ਵਿਆਹ ਸ਼ਾਦੀਆਂ ਦੇ ਵਿੱਚ ਤਾਂ ਤੁਸੀਂ ਵੀ ਅਕਸਰ ਗਏ ਹੋਵੋਗੇ ਤੇ ਉੱਥੇ ਜਾ ਕੇ ਨਾ ਪੈਸਿਆਂ ਦਾ ਸ਼ਗਨ ਤਾਂ ਤੁਸੀਂ ਵੀ ਅਕਸਰ ਦਿੱਤਾ ਹੀ ਹੋਣਾ ਕਦੇ ਨਾ ਕਦੇ, ਪਰ ਨਾ ਤਾਂ ਤੁਸੀਂ ਕਦੇ ਵਿਆਹ ਦੇ ਵਿੱਚ ਇਹੋ ਜਿਹਾ ਸ਼ਗਨ ਦਿੱਤਾ ਹੋਣਾ ਤੇ ਨਾ ਕਦੇ ਵਿਆਹ ਦੇ ਵਿੱਚ ਵੇਖਿਆ ਹੋਣਾ ਇਹੋ ਜਿਹਾ ਸ਼ਗਨ ਕਿਸੇ ਨੂੰ ਦਿੰਦੇ ਸਮੇਂ। ਆ ਵੇਖ ਲਓ, ਮੁੰਡੇ ਦਾ ਨਾ ਵਿਆਹ ਹੁੰਦਾ ਤੇ ਵਿਆਹ ਦੇ ਵਿੱਚ ਮੁੰਡਾ ਦੇਖੋ ਆਪਣੇ ਨਾਲ ਸਾਰੇ ਯਾਰਾਂ ਦੋਸਤਾਂ ਨੂੰ ਸੱਦ ਲੈਂਦਾ, ਵਿਆਹ ਦੇ ਵਿੱਚ ਇਨਵਾਈਟ ਕਰ ਲੈਂਦਾ। ਤੇ ਮੁੰਡੇ ਦੇ ਜਦੋਂ ਦੋਸਤ ਸ਼ਗਨ ਵਾਲੀ ਰਸਮ ਕਰਨ ਦੇ ਲਈ ਆਉਂਦੇ ਆ, ਸਲਾਮੀ ਦੇਣ ਦੇ ਲਈ ਆਉਂਦੇ ਆ ਸਟੇਜ ਦੇ ਉੱਪਰ, ਤਾਂ ਦੇਖੋ ਮੁੰਡੇ ਦੇ ਦੋਸਤ ਨਾ ਕਮਾਲ ਹੀ ਕਰ ਦਿੰਦੇ ਆ। ਤੁਸੀਂ ਵੇਖੋ ਮੁੰਡੇ ਦੇ ਦੋਸਤ ਨਾ ਕਿੰਨਾ ਵਧੀਆ ਗਿਫਟ ਦੇ ਕੇ ਜਾਂਦੇ ਆ ਮੁੰਡੇ ਨੂੰ, ਕਿਸ ਤਰੀਕੇ ਦੇ ਨਾਲ ਸਲਾਮੀ ਪਾ ਕੇ ਜਾਂਦੇ ਆ। ਦੇਖ ਲਓ ਤੁਸੀਂ, ਮੁੰਡੇ ਦੇ ਦੋਸਤ ਸਟੇਜ ਦੇ ਉੱਤੇ ਆਏ ਤੇ ਦੇਖੋ ਤੁਸੀਂ ਗੱਡੀ ਦੇ ਨਾਲ ਰਿਮ ਗਿਫਟ ਕਰਕੇ ਗਏ ਆ। ਬਾਕੀ ਬਈ ਇਸ ਵੀਡੀਓ ਨੇ ਨਾ ਸੋਸ਼ਲ ਮੀਡੀਆ ਤੇ ਬੜੀ ਚਰਚਾ ਕਰਵਾਈ ਹੋਈ ਆ ਇਹਨਾਂ ਦੋਸਤਾਂ ਦੀ। ਕਹਿੰਦੇ ਦੋਸਤੀ ਹੋਵੇ ਤਾਂ ਇਹਨਾਂ ਦੋਸਤਾਂ ਵਰਗੀ ਹੋਵੇ ਪੱਕਾ, ਜਿਨ੍ਹਾਂ ਨੇ ਇੰਨਾ ਵੱਡਾ ਗਿਫਟ ਦਿੱਤਾ ਮੁੰਡੇ ਨੂੰ। ਤੇ ਮੁੰਡੇ ਦੀ ਤੁਸੀਂ ਖੁਸ਼ੀ ਚੈੱਕ ਕਰ ਸਕਦੇ ਹੋ ਕਿੰਨੀ ਹੈ। ਜਦੋਂ ਗੱਡੀ ਦੇ ਰਿਮ ਦੇਖਦਾ ਨਾ ਮੁੰਡਾ ਤਾਂ ਬੜਾ ਖੁਸ਼ ਹੋ ਜਾਂਦਾ ਉਹਨਾਂ ਨੂੰ ਵੇਖ ਕੇ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜਰੂਰ ਕਰ ਦਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ, ਤਾਂ ਜੋ ਅਗਲੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਫਿਰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ।